ਅੱਜ ਪਿੰਡ ਨਵਾਂ ਮੁੰਬੇਕਾ ਵਿਖੇ ਸਾਡੇ ਵੀਰ ਪਰਮਜੀਤ ਸਿੰਘ ਜੀ, ਸਾਬਕਾ ਸਰਪੰਚ ਜੋ ਇਸ ਪਿੰਡ ਦੇ, ਉਹ ਅੱਜ ਆਪਣੀ ਬੀਜੇਪੀ ਪਾਰਟੀ ਛੱਡ ਕੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਔਰ ਇਹਨਾਂ ਦੇ ਨਾਲ ਬਹੁਤ ਸਾਰੇ ਸਾਥੀ ਜਿਹੜੇ ਅੱਜ ਆਮ ਆਦਮੀ ਪਾਰਟੀ ਦਾ ਜਿਹੜੇ ਅ, ਸਮਰਥਨ ਕਰਨ ਲਈ ਅੱਜ ਸ਼ਾਮਲ ਹੋਏ ਨੇ, ਉਹਨਾਂ ਸਾਰਿਆਂ ਦਾ ਔਰ ਸਾਡੇ ਅ, ਸਰਪੰਚ ਸਾਹਿਬ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਮੈਂ ਜੀ ਆਇਆਂ ਨੂੰ ਕਹਿਣਾ, ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਊਗਾ। ਜੋ ਵੀ ਇਹਨਾਂ ਦੇ ਕੰਮ ਕਰਨੇ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੈ, ਜਿਹੜੇ ਸਾਰੇ ਇਹਨਾਂ ਦੇ ਕੰਮ ਨੇ ਮੁਕੰਮਲ ਕਰਵਾਏ ਜਾਣਗੇ। ਜੋ ਇਹ ਕਹਿਣਗੇ, ਉਹ ਸਾਰੇ ਕੰਮ ਜਿਹੜੇ ਸਾਡੇ ਸਰਕਾਰ ਵੱਲੋਂ ਕਰਾਏ ਜਾਣਗੇ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ।
ਆਮ ਆਦਮੀ ਪਾਰਟੀ ਜੁਆਇਨ ਕੀਤੀ ਕਾ ਵਧੀਆ ਸਰਕਾਰ ਹੈ, ਵਧੀਆ ਕੰਮ ਕਰੀ ਜਾਂਦੇ ਨੇ ਐਮਐਲਏ ਸਾਹਿਬ ਤੇ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਦੇ ਪਰ- ਪਿੱਛੇ ਕੰਮ ਜਿਹੜੇ ਕੀਤੇ ਹੋਏ।
ਪਹਿਲਾਂ ਤੁਸੀਂ ਕਿਹੜੀ ਪਾਰਟੀ ਵਿੱਚ ਸੀਗੇ?
ਪਹਿਲਾਂ ਬੀਜੇਪੀ ਪਾਰਟੀ ਸੀ ਜੀ।